ਤੁਹਾਡਾ ਟਰੱਕ ਹੈ ਜੀ?
ਹਾਂ, ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਆ ਦੇਖਿਆ ਜਾਵੇ ਭਾਜੀ, ਉਰੇ ਲਗਾਤਾਰ ਐਕਸੀਡੈਂਟ ਹੁੰਦੇ ਨੇ, ਕਿਤੇ ਨਾ ਕਿਤੇ ਕੋਈ ਮੌਤ ਦਾ ਕਾਰਨ ਬਣਦਾ, ਕਿਤੇ ਨਾ ਕਿਤੇ ਲੋਕਾਂ ਨੂੰ ਨੁਕਸਾਨ ਹੁੰਦਾ, ਕੀ ਲੱਗਦਾ ਹੈ?
ਹਾਂਜੀ, ਇਹ ਸਰ ਜਵੱਦੀ ਪਿੰਡ ਆ, ਇਹ ਲੁਧਿਆਣੇ ਵਿੱਚ ਆ ਤੇ ਹਾਈਵੇ ਰੋਡ ਤੇ ਜਾਂਦਾ ਸਿੱਧਾ ਫਿਰੋਜ਼ਪੁਰ ਰੋਡ ਤੇ, ਤੇ ਇਹ ਬਹੁਤ ਗਲਤ ਬਣਿਆ ਹੋਇਆ ਰੋਡ ਇਹ।
ਹਾਂਜੀ ਹਾਂਜੀ। ਅੱਛਾ, ਕੀ
ਇੱਥੇ ਕੋਈ ਵੀ ਬੱਤੀ ਨਹੀਂ ਲੱਗੀ ਹੋਈ, ਰੈੱਡ ਬੱਤੀ, ਹਰੀ ਬੱਤੀ, ਗ੍ਰੀਨ ਬੱਤੀ, ਤੇ ਇਹ ਬਹੁਤ ਗਲਤ ਵਾ ਇਹ।
ਜਿਸ ਪੇ ਕੌਣ ਨਾ ਕੋਈ ਬੱਤੀ। ਇਹ ਕਾਰਪੋਰੇਸ਼ਨ ਕਹਿੰਦੇ ਸੀ ਬੱਤੀਆਂ ਲਾਈਟਾਂ ਬਹੁਤ ਲਾਤੀ, ਕਾਰਪੋਰੇਸ਼ਨ ਦੀ ਲਾਈਟਾਂ ਬਹੁਤ ਲਾਈਆਂ ਸੀ।
ਹਾਂਜੀ ਹਾਂਜੀ, ਇੱਧਰ ਲਾਈਆਂ ਸੀ, ਸੋਲਰ ਪੈਨਲ ਵਾਲੀਆਂ ਲਾਈਆਂ ਹੋਈਆਂ, ਪਰ ਉਹ ਹੁਣ ਛੋਟੀ ਥੋੜ੍ਹੀਆਂ ਥੋੜ੍ਹੀਆਂ ਜਗਦੀਆਂ ਨੇ, ਜਾਣੀ ਕਿ ਉਹ ਜਗ ਜਾਂਦੀਆਂ, ਕਦੇ ਬੁੱਝ ਜਾਂਦੀਆਂ ਨੇ।
ਅੱਛਾ ਜੀ, ਉਹ ਸਰ ਨਹੀਂ, ਉਹ ਜਗਦੀ ਕਦੋਂ ਜੀ ਉਹ? ਅੱਛਾ ਜੀ, ਹੁਣ
ਸਰਕਾਰ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਬਈ ਰੈੱਡ ਬੱਤੀਆਂ ਲਗਾਉਣੀਆਂ ਚਾਹੀਦੀਆਂ ਇੱਥੇ।
ਕੀ ਕਿਹਦੀ ਗਲਤੀ ਮੰਨਦੇ ਜਿਹੜੀ ਇਹ?
ਇਹ ਹੁਣ ਅਣਜਾਣ ਹੁਣ ਹੋ ਗਿਆ ਇਹ ਦੁਰਘਟਨਾ, ਡਰਾਈਵਰ ਦੀ ਵੀ ਗਲਤੀ ਹੋ ਸਕਦੀ ਹੈ।
ਨਹੀਂ, ਨੁਕਸਾਨ ਫਿਰ ਕੌਣ ਭਰੇਗਾ ਵਿਚਾਰੇ ਵਿਚਾਰੇ ਨੂੰ?
ਹੁਣ ਨੁਕਸਾਨ ਹੁਣ ਮਾਲਕ ਹੀ ਭਰ ਸਕਦਾ। ਹੁਣ ਦੇਖੋ ਹੁਣ ਕੌਣ ਆ ਉਹ ਬੰਦੇ।
ਚਾਹੀਦਾ ਨੇ ਸਰਕਾਰ ਨੂੰ ਚਾਹੀਦਾ ਵੀ ਇਹ ਕੰਮ ਸਹੀ ਕਰੇ, ਵੀ ਜੇ ਅਹ, ਕੰਮ ਸਹੀ ਕੀਤਾ ਹੋਵੇ, ਨੁਕਸਾਨ ਨਾ ਹੋਵੇ ਕਿਸੇ ਦਾ।
ਸਰਕਾਰ ਨੂੰ ਵੀ ਹਾਂਜੀ ਇਹ ਚਾਹੀਦਾ ਵੈਸੇ। ਹਾਂਜੀ, ਇਹ ਤਾਂ ਹੈ।
ਤੇ ਉਹ ਪਰੇਸ਼ਾਨੀ ਜ਼ਿਆਦਾ, ਦਿਨ ਤਿਉਹਾਰ ਦਾ ਟਾਈਮ ਆ, ਪਰੇਸ਼ਾਨੀ ਕਿੰਨੀ ਜਾਮ ਦੀ ਆ ਜਿਹੜੀ ਤੁਹਾਨੂੰ ਆ ਰਹੀ ਹੈ।
ਹਾਂਜੀ, ਇਹ ਤਾਂ ਹੈ, ਦਿਨ ਤਿਉਹਾਰ ਦਾ ਟਾਈਮ, ਅੱਜ ਪੰਦਰਾਂ ਅਗਸਤ ਆ, ਫਿਰ ਵੀ ਜਾਮ ਜ਼ਿਆਦਾ ਸੀਗਾ ਇੱਥੇ ਤੇ ਭੀੜ ਜ਼ਿਆਦਾ ਸੀ ਲੋਕਾਂ ਦੀ।
ਅੱਛਾ ਜੀ, ਆਹ ਦੇਖਿਆ ਤੁਸੀਂ ਜਾਮ ਖੁਲਵਾ ਰਹੇ ਹੋ ਨਾਲੇ ਮਾੜਾ ਲੱਗੇ ਹੋ।
ਹਾਂਜੀ, ਹੁਣ ਪੁਲਿਸ ਵਾਲੇ ਵੀ ਆਏ ਅਚਾਨਕ, ਵੈਸੇ ਇੱਥੇ ਹੁਣ ਕੋਈ ਪੁਲਿਸ ਵਾਲਾ ਮੌਜੂਦ ਨਹੀਂ ਸੀਗਾ, ਇਹ ਦੁਰਘਟਨਾ ਹੋਈ ਤੇ ਆਇਆ ਪੁਲਿਸ ਵਾਲਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ ਲਾਸਟ, ਐਮ ਐਲ ਏ ਸਾਹਿਬ ਦੇ ਨਵੇਂ ਬਣੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਿਣਾ ਚਾਹੁੰਦੇ ਵੀ ਇੱਥੇ ਬੱਤੀਆਂ ਲਗਾਈਆਂ ਜਾਣ, ਥੋੜ੍ਹਾ ਜਿਹਾ ਲੋਕਾਂ ਦਾ ਬਚਾਅ ਹੋਊਗਾ, ਸੇਫਟੀ ਹੋਊਗੀ ਸਾਰਿਆਂ ਦੀ, ਆਪਣੀ ਵੀ ਸੇਫਟੀ ਹੋਊਗੀ।
ਠੀਕ। ਸਰ, ਦੇਖਿਆ ਜਾਵੇ ਲਗਾਤਾਰ ਉਰੇ ਅ, ਜਾਮ ਲੱਗਿਆ ਹੋਇਆ, ਕਿਸ ਚੀਜ਼ ਦਾ ਹੋਇਆ ਕੀ ਸਰ ਉਰੇ?
ਉਹ ਯਾਰ ਗੱਡੀ ਮਾੜੇ ਪਲਟ ਗਈ ਇਹਦੇ ਵਿੱਚ, ਜਦੋਂ ਆਉਂਦੇ ਨਾ ਵੇਰਕਾ ਪੁਆਇੰਟ ਤੋਂ ਜਵੱਦੀ ਪੁਲ ਦੇ ਨਾਲ ਤੇ ਇੰਡੀਅਨ ਆਇਲ ਦੇ ਕੋਲ, ਤੇ ਬੰਦੇ ਠੀਕ ਠਾਕ ਆ, ਟ੍ਰੈਫਿਕ ਸਮੂਥ ਚੱਲੀ ਰਹੀ ਹੈ, ਠੀਕ ਹੈ।
ਅੱਛਾ ਸਰ, ਕਿੰਨੇ ਕੁ ਸਰ ਹੋਰ ਐਕਸੀਡੈਂਟ ਬਹੁਤ ਹੁੰਦੇ ਹੋ ਰਹੇ ਸਰ ਉਰੇ ਇਹ ਠੀਕ
ਇਹ ਇਹ ਤਾਂ ਯਾਰ ਇੱਥੇ ਲਾਈਟਾਂ ਲੂਟਾਂ ਚਾਹੀਦੀਆਂ ਯਾਰ, ਉਹਨਾਂ ਨੂੰ ਚਾਹੀਦਾ, ਠੀਕ ਹੈ ਨਾ?
ਠੀਕ ਤੇ ਜਾਨੀ ਮਾਲੀ ਨੁਕਸਾਨ ਕੋਈ?
ਰੋਡ ਸੋ ਆ ਬਚਾਇਆ ਬਚਾ ਬੰਦੇ ਹੈਂ।
ਸਰ, ਟਰੱਕ 'ਚ ਹੈ ਕੀ ਸਰ ਕੁਛ? ਟਰੱਕ 'ਚ ਹੈ ਕੀ ਸਰ? ਟਰੱਕ 'ਚ ਪਤਾ ਲੱਗਿਆ ਕੁਛ?
ਇਹ ਆਲੂ ਭਰ ਕੇ ਲਿਆਏ ਆ, ਪਤਾ ਨਹੀਂ ਉੱਥੇ ਜਾਣਾ, ਰੁੜਕੀ ਜਾਣੇ ਉਹਨਾਂ ਨੇ। ਹਾਂ, ਬਾਕੀ ਠੀਕ ਠਾਕ ਹੈ, ਓਕੇ।
ਜਾਮ ਖੁਲਵਾਇਆ ਜਾ ਰਿਹਾ ਜੀ, ਜਾਮ ਖੁਲਵਾਇਆ ਜਾ ਰਿਹਾ, ਜਾਮ ਖੁਲਵਾਇਆ ਜਾ ਰਿਹਾ ਪੂਰਾ ਜੀ, ਜਾਮ ਖੁਲਵਾਇਆ ਜਾ ਰਿਹਾ ਜਾਮ।
ਹੈਂ, ਜਾਮ ਖੁੱਲ ਗਿਆ ਸਾਰਾ, ਦੇ ਲਓ, ਠੀਕ ਠਾਕ ਆ, ਓਕੇ, ਜਾਮ ਕੋਈ ਨਹੀਂ ਹੈ।
ਠੀਕ ਹੈ ਸਰ।